ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਮਾਤਾ-ਪਿਤਾ ਨੂੰ ਮਿਲਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦਾ ਰਾਏ ਬੁਲਾਰ ਨਾਲ ਹੋਇਆ ਮੇਲ। ਮਾਤਾ ਤ੍ਰਿਪਤਾ ਤਾਂ ਘਰ ਨੂੰ ਚਲੀ ਗਈ। ਮਹਿਤਾ ਕਾਲੂ ਜੀ ਤੇ ਲਾਲੂ ਜੀ ਗੁਰੂ ਜੀ ਨੂੰ ਨਾਲ ਲੈ ਰਾਏ ਬੁਲਾਰ ਦੇ ਘਰ ਪੁੱਜ ਗਏ। ਰਾਏ ਬੁਲਾਰ ਪਲੰਘ ਉੱਤੇ ਬੈਠਾ ਸੀ। ਜਦੋਂ ਉਸ ਨੇ ਗੁਰੂ ਜੀ ਨੂੰ ਦੇਖਿਆ ਤਾਂ ਛੇਤੀ ਨਾਲ ਉੱਠਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਉਸ ਨੂੰ ਰੋਕ ਲਿਆ। ਰਾਏ ਜੀ ਬੈਠੋ, ਖੇਚਲ ਨਾ ਕਰੋ, ਤੁਸੀਂ ਵੱਡੇ ਜੀ। ਗੁਰੂ ਜੀ ਦੇ ਬਚਨ ਸਨ। ਮੇਰੇ ਧੰਨ ਭਾਗ, ਮੇਰੇ ਮਾਹੀ ਮੈਨੂੰ ਆ ਮਿਲਿਆ। ਮੇਰਾ ਅੱਲਾ, ਮੇਰੇ ਪਰਮਾਤਮਾ, ਮੇਰਾ ਸੁੱਖ ਆ ਗਿਆ। ਆ ਮੇਰੇ ਕੋਲ, ਮੈਂ ਚਰਨੀਂ ਹੱਥ ਲਾਵਾਂ। ਰਾਏ ਬੁਲਾਰ ਬਹਿਬਲ ਹੋ ਉੱਠਿਆ। ਖੁਸ਼ੀ ਵਿੱਚ ਉਸ ਦਾ ਹਿਰਦਾ ਨਾਚ ਕਰਨ ਲੱਗ ਪਿਆ। ਭੁੱਖੇ ਨੂੰ ਰੋਟੀ ਮਿਲਣ ਵਾਲੀ ਗੱਲ ਸੀ। ਗੁਰੂ ਜੀ ਨੇੜੇ ਹੋ ਗਏ। ਰਾਏ ਨੇ ਚਰਨਾਂ ਨੂੰ ਹੱਥ ਲਾਇਆ। ਉਹ ਹੱਥ ਫਿਰ ਆਪਣੀਆਂ ਅੱਖਾਂ ਉੱਤੇ ਰੱਖੇ। ਗੁਰੂ ਜੀ ਦੇ ਦੋਵੇਂ ਕੋਮਲ ਹੱਥ ਫੜ ਕੇ ਚੁੰਮੇ। ਨਾਲ ਹੀ ਅਰਜ਼ ਕੀਤੀ, ਦਾਤਾ, ਮੇਰੀ ਹੁਣ ਪਿਛਲੀ ਉਮਰ ਹੈ। ਮੈਂ ਚਾਰ ਦਿਨ ਦਾ ਪ੍ਰਾਹੁਣਾ ਹਾਂ। ਅਗਲੇ ਸਫ਼ਰ ਕੋਲੋਂ ਡਰ ਆਉਂਦਾ ਹੈ। ਪਤਾ ਨਹੀਂ ਖੁਦਾ ਕਿਹੜੇ ਵਿਖੜੇ ਰਾਹ ਤੋਰੇ, ਕਿੰਨਾ ਜਨਮ ਭਰਮਣਾ ਪਵੇ। ਮੈਂ ਬੇਨਤੀ ਕਰਦਾ ਹਾਂ, ਮੇਰੇ ਪਰ ਦਇਆ ਕਰੋ, ਮੇਰਾ ਅੱਗਾ ਸਵਾਰੋ। ਮਿਹਰਾਂ ਦੇ ਦਾਤੇ, ਰਿੱਧੀ ਸਿੱਧੀ ਦੇ ਮਾਲਕ ਆਪਣੇ ਸਿੱਖ ਉੱਪਰ ਤਰੁੱਠ ਪਏ। ਆਪਣੀ ਮੌਜ ਨਾਲ ਬੋਲੇ, ਰਾਏ ਜੀ, ਤੁਸੀਂ ਨਿਹਾਲ ਹੋ ਗਏ ਜੇ, ਅੱਗੇ ਦੀ ਚਿੰਤਾ ਨਾ ਕਰੋ। ਤੁਹਾਡੀ ਸੱਚੀ ਭਗਤੀ ਨੇ ਤੁਹਾਡੀ ਕਲਿਆਣ ਕਰ ਦਿੱਤੀ ਹੈ। ਬਹਿਸ਼ਤਾਂ ਸਵਰਗਾਂ ਵਿੱਚ ਵਾਸਾ ਹੋਵੇਗਾ। ਦੇਵਤੇ ਅੱਗੋਂ ਸਵਾਗਤ ਕਰਨ ਵਾਸਤੇ ਆਉਣਗੇ। ਮਨ ਬਾਣੀ ਕਰਕੇ ਸਤਕਰਤਾਰ ਦਾ ਸਿਮਰਨ ਕਰਿਆ ਕਰੋ। ਮੂਲ ਮੰਤਰ ਦਾ ਪਾਠ ਕਰੋ, ਸਾਰੇ ਖਤਰੇ ਟਲ ਜਾਣਗੇ। ਦਾਤਾ, ਕਿਹੜਾ ਮੂਲ ਮੰਤਰ? ਮੈਨੂੰ ਤਾਂ ਪਤਾ ਨਹੀਂ, ਰਾਏ ਬੁਲਾਰ ਨੇ ਪੁੱਛਿਆ। ਮੂਲ ਮੰਤਰ ਸੁਣ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਾਰੇ ਰੋਗਾਂ ਨੂੰ ਦੂਰ ਕਰਨ ਵਾਲਾ ਇਹ ਮੰਤਰ ਹੈ। ਇਸੇ ਨੂੰ ਰਾਹਦਾਰੀ ਸਮਝੀਂ, ਗੁਰੂ ਜੀ ਨੇ ਦੱਸਿਆ। ਮੇਰੀ ਇੱਕ ਹੋਰ ਇੱਛਾ। ਉਹ ਕੀ ਰਾਏ ਜੀ?
ਕੁਝ ਦਿਨ ਮੇਰੇ ਕੋਲ ਰਹੋ, ਮੈਂ ਪਾਪੀ ਜੀਵ ਸੇਵਾ ਕਰਕੇ ਹੱਥ ਸਫਲ ਕਰ ਲਵਾਂ। ਮੈਨੂੰ ਬਹੁਤ ਚਾਅ ਹੈ ਦਾਤਾ ਜੀ, ਕਿ ਭਰੋਸਾ ਸਵਾਸਾਂ ਦਾ ਬੇਨਤੀ ਕਬੂਲ ਕਰੋ। ਮੇਰਾ ਸਰਬ ਸ਼ਕਤੀਮਾਨ ਕਰਤਾਰ ਦਾ ਸੇਵਕ ਹਾਂ, ਉਸ ਦੀ ਨੌਕਰੀ ਕਰ ਬੈਠਾ ਹਾਂ। ਉਸ ਅਕਾਲ ਪੁਰਖ ਨੇ ਮੇਰੇ ਜੁੰਮੇ ਬੜੇ ਵੱਡੇ ਕੰਮ ਲਾਏ ਨੇ। ਉਹਨਾਂ ਕੰਮਾਂ ਬਦਲੇ ਮੈਨੂੰ ਦੂਰ ਦੂਰ ਵਿਚਰਨਾ ਪੈਂਦਾ ਹੈ। ਭਰਮ, ਅਨਪੜ੍ਹਤਾ, ਹੰਕਾਰ, ਕਾਮ, ਕ੍ਰੋਧ, ਲੋਭ ਤੇ ਮੋਹ ਨੇ ਸੰਸਾਰ ਨੂੰ ਰੋਗੀ ਕੀਤਾ ਹੋਇਆ ਹੈ। ਈਸ਼ਵਰ ਨਾਮ ਦਾਰੂ ਨਾਲ ਦੁਖੀਆਂ ਨੂੰ ਅਰੋਗ ਕਰਨਾ ਹੈ। ਚਾਰੇ ਪਾਸਿਓਂ ਦੁਖੀਆਂ ਦੀਆਂ ਚੀਕਾਂ ਪੁਕਾਰਾਂ ਨੂੰ ਸੁਣ ਸੁਣ ਕੇ ਮੇਰਾ ਹਿਰਦਾ ਬੇਚੈਨ ਹੋ ਜਾਂਦਾ ਹੈ। ਵੱਡੇ ਮਾਲਕ ਨੇ ਵੱਡੇ ਕੰਮ ਸੌਂਪ ਦਿੱਤੇ ਹਨ। ਮੈਂ ਰੋਕਦਾ ਨਹੀਂ, ਮੈਂ ਤਾਂ ਬੇਨਤੀ ਕਰਦਾ ਹਾਂ ਥੋੜ੍ਹੇ ਦਿਨ ਇੱਥੇ ਰਹੋ। ਇਸ ਪਿੰਡ ਵਿੱਚ ਵੀ ਰੋਗੀ ਹਨ, ਉਹਨਾਂ ਦਾ ਇਲਾਜ ਕਰਨਾ ਚਾਹੀਏ। ਅੱਛਾ, ਜਿਵੇਂ ਰਜ਼ਾ, ਜਿੰਨੇ ਦਿਨ ਦਾਤਾ ਟਿਕਣ ਦੀ ਆਗਿਆ ਦੇਵੇਗਾ, ਓਨੇ ਦਿਨ ਟਿਕਾਂਗੇ। ਜਦੋਂ ਚੱਲਣ ਵਾਸਤੇ ਹੁਕਮ ਕਰੇਗਾ ਤਦੋਂ ਚੱਲ ਪਵਾਂਗਾ। ਮੈਂ ਤਾਂ ਹੁਕਮੀ ਬੰਦਾ ਹਾਂ। ਮੇਰੀ ਇੱਕ ਹੋਰ ਬੇਨਤੀ ਹੈ। ਉਹ ਇਹ ਕਿ ਮੇਰੇ ਘਰ ਨੂੰ ਪਵਿੱਤਰ ਕਰੋ। ਮੇਰੇ ਘਰ ਜੇ ਅੰਨ ਜਲ ਹੈ, ਉਹ ਤੁਸਾਂ ਦਾ ਹੀ ਦਿੱਤਾ ਹੋਇਆ ਹੈ। ਪ੍ਰਸ਼ਾਦ ਛਕ ਕੇ ਨਿਹਾਲ ਕਰੋ। ਗੁਰੂ ਜੀ ਮੁਸਕਰਾਏ, ਮੁਸਕਰਾਉਂਦੇ ਹੋਏ ਇਉਂ ਬੋਲੇ, ਰਾਏ ਜੀ, ਤੁਸਾਂ ਦੀ ਕਿਰਤ ਸਫਲ ਹੋ ਗਈ ਹੈ। ਤੁਸਾਂ ਦੀ ਧਰਤੀ ਕਰਤਾਰ ਦੀ ਧਰਤੀ ਹੈ। ਅਮਰ ਹੋ ਗਏ ਜੇ। ਜਿੰਨਾ ਚਿਰ ਸੰਸਾਰ ਤੇ ਮੈਂ ਰਹਾਂਗਾ, ਓਨਾ ਚਿਰ ਤੁਹਾਡਾ ਨਾਮ ਰਹੇਗਾ। ਇਹ ਧਰਤੀ ਸੰਗਤਾਂ ਵਾਸਤੇ ਹੋਵੇਗੀ। ਮੈਨੂੰ ਇੱਛਾ ਨਹੀਂ ਸੀ, ਮੇਰੇ ਤਾਂ ਮਿੱਠਾ ਸਲੋਣਾ ਭੋਜਨ ਇਹ ਹੈ। ਮਿੱਠਾ ਮਰਮ ਸਲੋਣਾ ਸੰਜਮ, ਖਟਾ ਖਰਾ ਧਿਆਨ, ਐਸਾ ਭੋਜਨ ਜੋ ਜਨ ਅਚਵੇ ਸੋ ਮਾਣਸ ਪ੍ਰਧਾਨ। ਰਾਏ ਜੀ ਐਸਾ ਕਰੀਐ ਔਰ ਸਕਲ ਪਰ ਹਰੀਐ। ਰਹਾਉ। ਮੇਵਾ ਮਗਨ ਗਲਾਂ ਸਚ ਸੇਤੀ, ਇਸ ਖਾਧੇ ਤ੍ਰਿਪਤਾਵੇ। ਸਤਿਗੁਰ ਬਿਲਖ ਫਲਿਆ ਸਣ ਡਾਲੀ, ਸੋ ਫਲ ਚੁਗ ਚੁਗ ਖਾਵੇ। ਅੰਮ੍ਰਿਤ ਫਲ ਰਸ ਨਾਮ ਧੰਨੀ ਕਾ ਸੋ ਪੀਵੈ ਜਿਸ ਦੇਵੈ। ਸਫਲ ਦਰਸ਼ ਅਕਾਲ ਮੂਰਤ ਹੈ। ਰਤੇ ਸਮੇਤ ਕਹੁ ਨਾਨਕ ਸੋ ਠੀਕੈ ਲਾਗੈ, ਜਪ ਸਚ ਨਾਮ ਮੁਖ ਦੀਆ। ਉਸ ਸਮੇਂ ਦੀ ਠੇਠ ਪੰਜਾਬੀ ਵਿੱਚ ਸ਼ਬਦ ਸੀ। ਰਾਏ ਬੁਲਾਰ ਨੂੰ ਸ਼ਬਦ ਦਾ ਭਾਵ ਸਮਝਣ ਵਿੱਚ ਦੇਰ ਨਾ ਹੋਈ। ਉਹ ਪਹਿਲਾਂ ਹੀ ਗਿਆਨੀ ਬਣ ਚੁੱਕਾ ਸੀ। ਉਹ ਬੋਲਿਆ, ਮਿਹਰਾਂ ਦੇ ਸਾਈਂ, ਦਇਆਲੂ, ਕਿਰਪਾਲੂ, ਕਰੁਣਾਨਿਧ।
ਮੇਰੇ ਤੇ ਮਿਹਰ ਕਰੋ, ਭੋਜਨ ਛਕਿਆ ਕਰਨਾ। ਚੰਗਾ, ਜੇ ਭੋਜਨ ਖਵਾਉਣ ਤੇ ਖੁਸ਼ ਜੇ ਤਾਂ ਛਕ ਲਿਆ ਕਰਾਂਗਾ। ਮੈਂ ਤਾਂ ਪ੍ਰੇਮ ਤੇ ਸ਼ਰਧਾ ਦਾ ਭੁੱਖਾ ਹਾਂ, ਜੋ ਮੇਰੇ ਅਕਾਲ ਪੁਰਖ ਦੇ ਹਨ, ਮੈਂ ਉਹਨਾਂ ਦਾ ਹਾਂ। ਗੁਰੂ ਜੀ ਨੇ ਰਾਏ ਦੇ ਘਰੋਂ ਭੋਜਨ ਛਕਣ ਦੀ ਇਉਂ ਮਨਜ਼ੂਰੀ ਬਖਸ਼ੀ। ਬਹੁਤ ਚਿਰ ਬਚਨ ਬਿਲਾਸ ਹੁੰਦੇ ਰਹੇ। ਗੁਰੂ ਜੀ ਨੇ ਰੱਬੀ ਬਾਣੀ ਰਾਹੀਂ ਅੰਮ੍ਰਿਤ ਦੀ ਵਰਖਾ ਕਰਕੇ ਰਾਏ ਬੁਲਾਰ ਤੇ ਹੋਰ ਮਨੁੱਖਾਂ ਦੀਆਂ ਸੁੱਤੀਆਂ ਆਤਮਾਵਾਂ ਨੂੰ ਜਗਾਇਆ, ਭੁੱਲਿਆਂ ਨੂੰ ਰਾਹ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੇ ਨਾਲ ਹੀ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਧੰਨਵਾਦ।